ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, Chardikala Diary Farm ਦਾ ਸਵਾਗਤ ਹੈ ਜੀ ਸਾਡਾ ਸਾਰਿਆਂ ਦਾ। ਅੱਜ ਦੀ ਵੀਡੀਓ 'ਚ ਵੀਰ ਜੀ ਤੁਹਾਨੂੰ ਵਿਖਾਉਣੀ ਆ ਆਪਾਂ ਤਿੰਨ ਮੱਝਾਂ ਸੂਈਆਂ ਸਵਾਈਆਂ ਤੇ ਇੱਕ ਵੈੜ ਬਹੁਤ ਹੀ ਚੰਗੀ ਸਾਫ ਸੁਥਰੀ ਸਸਤੇ ਭਾਅ ਦੀ। ਐਂਡ ਤੱਕ ਵੀਰ ਜੀ ਵੀਡੀਓ ਤੱਕ ਬਣੇ ਰਹੋ ਤੇ ਸਾਡੇ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਮੁੱਲ ਵੀ ਵੀਰ ਜੀ ਨਿੱਕੇ ਨਿੱਕੇ ਤੁਹਾਨੂੰ ਵਿਖਾਉਣੇ ਆ, ਮਈਆਂ ਵੱਡੀਆਂ ਤੇ ਮੁੱਲ ਛੋਟੇ ਵਿਖਾਉਣੇ ਆ। ਤੇ ਐਡਰੈਸ ਨੋਟ ਕਰ ਲਓ ਵੀਰ ਜੀ, ਨਾਮ ਹੈਗਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚੋਗਾਵਾਂ। ਫੋਨ ਨੰਬਰ ਹੈਗਾ ਵੀਰ ਜੀ ਪਚਾਨਵੇਂ ਨੌ ਅਠਾਈ ਜ਼ੀਰੋ ਜ਼ੀਰੋ ਛੇ ਪੰਜ ਤਿੰਨ। ਤੇ ਆ ਵੀਰ ਜੀ ਪਹਿਲੇ ਨੰਬਰ ਵਾਲੀ ਮੱਝ ਦੇ ਤੁਹਾਨੂੰ ਵਿਖਾਉਣੇ ਆ। ਇਹ ਮੱਝ ਅੱਜ ਹੀ ਆਪਣੇ ਕੋਲ ਆਈ ਜੇ ਤੇ ਵੀਰ ਜੀ ਮੈਂ ਥੱਲੇ ਦੁੱਧ ਕੋਈ ਸੱਤਾਂ ਤੋਂ ਅੱਠ ਲੀਟਰ ਮੈਂ ਥੱਲੇ ਦੁੱਧ ਤਿਆਰ ਹੋਊਗਾ। ਥੋੜ੍ਹੀ ਜਿਹੀ ਮੈਂ ਵੀਰ ਜੀ ਸਾਂਭਣੀ ਪਊਗੀ, ਮੈਂ ਥਣ ਚੱਡੇ ਦੀ ਬਹੁਤ ਸਾਫ਼ ਆ, ਕੱਦ ਕੁੱਦ ਦੀ ਬਹੁਤ ਚੰਗੀ ਆ, ਤੀਜਾ ਸੂਆ ਮੈਂ ਆ। ਤੇ ਆਹ ਵੀਰ ਜੀ ਮੈਂ ਦੀ ਕੱਟੀ ਆ, ਆਹ ਵੇਖੋ, ਕੋਈ ਵੀਰ ਢਾਈਆਂ ਮਹੀਨਿਆਂ ਦੀ ਲਾ ਲੇ, ਕੋਈ ਦੋਵਾਂ ਦੀ ਲਾ ਲੇ, ਢਾਈਆਂ ਦੀ ਲਾ ਲੇ। ਆਹ ਕੱਟੀ ਪਲੀ ਪਾਸੀ ਮਗਰ ਜੇ ਤੇ ਸੀਲ ਠੰਡੀ ਆ, ਤੀਜਾ ਸੂਆ ਮੱਝ ਏ। ਇਹ ਵੀਰ ਜੀ ਇਹਨੂੰ ਬਣੀ ਨੂੰ ਵੀ ਕੋਈ ਸਤਾਰਾਂ ਅਠਾਰਾਂ ਦਿਨ ਹੋ ਗਏ ਜੇ, ਗਾਂਹ ਗਏ ਗੱਭਣ ਹੋ ਗਈ ਏ। ਤੇ ਇਸ ਟਾਈਮ ਇਹ ਥੱਲੇ ਸੱਤ ਅੱਠ ਕਿੱਲੋ ਦੁੱਧ ਤਿਆਰ ਹੋਊਗਾ ਜੇ। ਕੋਈ ਸਾਂਭੂਗਾ ਵੀਰ ਭਰਾ ਨੂੰ, ਸਾਂਭਣੀ ਵੀਰਾਂ ਦੀ ਹੈਗੀ ਉਹ ਜੀ। ਤੇ ਬਾਕੀ ਚੋਣ ਚਵਾ ਬਹੁਤ ਸਾਫ਼ ਆ। ਤੇ ਮੁੱਲ ਵੀਰ ਜੀ ਇਹਦਾ ਪੈਂਹਠ ਹਜ਼ਾਰ ਰੁਪਈਆ ਤੇ ਸੱਠ ਹਜ਼ਾਰ ਚੋਂ ਵੀਰ ਜੀ ਹਾਂ ਨਾ ਹੀ ਆਪਾਂ ਦੋ ਹਜ਼ਾਰ ਰੁਪਈਆ ਮਾਣ ਕਰਾਂਗੇ। ਸੱਠ ਹਜ਼ਾਰ ਚੋਂ ਦੋ ਹਜ਼ਾਰ ਰੁਪਈਆ ਛੋਟ ਕਰ ਦਾਂਗੇ। ਤੇ ਮੈਂ ਬਹੁਤ ਚੰਗੀ ਹੈ ਵੀਰ ਜੀ, ਆਹ ਵੇਖੋ ਬਿਲਕੁਲ ਸਾਫ਼ ਸੁਥਰੀ ਆ, ਫੇਸ ਕੁਆਲਿਟੀ ਚੈੱਕ ਕਰੋ ਉਹਦੀ, ਮੈਂ ਸਾਂਭਣ ਵਾਲੀ ਆ। ਬਾਕੀ ਬਿਲਕੁਲ ਪਤਲੇ ਚਮੜੀ ਦੀ, ਸਿੰਗਲ ਹੱਡੀ ਦੀ ਮੈਂ। ਦੂਜੇ ਨੰਬਰ 'ਤੇ ਆ ਗਈ ਵੀਰ ਜੀ ਦੂਜਾ ਸੂਆ ਝੋਟੀ, ਇਹ ਬਿਲਕੁਲ ਤਾਜ਼ੀ ਸੂਈ ਆ। ਇਹਦੇ ਮਗਰ ਆਹ ਨੀਲੀ ਦਾ ਬੱਚਾ ਜੇ ਕੱਟਾ, ਆਹ ਵੇਖੋ ਬਿਲਕੁਲ ਟੇਢੇ ਕੱਟ ਵਾਲਾ। ਤੇ ਆਹ ਵੀ ਝੋਟੀ ਨੀਲੀ ਚ ਆਉਂਦੀ ਆ। ਇਹ ਥੱਲੇ ਵੀਰ ਜੀ ਦਸਾਂ ਤੋਂ ਗਿਆਰਾਂ ਲੀਟਰ ਤਿਆਰ ਹੋਊਗਾ ਜੇ, ਬਿਲਕੁਲ ਗਿੱਲੀ ਮੱਝ ਦਾ ਹੀ। ਆਹ ਵੇਖੋ ਥੱਲਿਓਂ ਵੇਖੋ ਗੱਡੀ ਸਾਫ਼ ਆ ਮੈਂ ਝੋਟੀ, ਦੂਜਾ ਸੂਆ ਤੇ ਦਸਾਂ ਤੋਂ ਗਿਆਰਾਂ ਲੀਟਰ ਤਿਆਰ ਹੋਊਗਾ ਦੁੱਧ, ਬਾਰਾਂ ਤੇਰਾਂ ਲੀਟਰ ਦੁੱਧ ਪਰਮਾਨ ਨਾਲ ਝੋਟੀ ਦਊਗੀ। ਮੁੱਲ ਵੀਰ ਜੀ ਇਹਦਾ ਝੋਟੀ ਦਾ ਭਾਵੇਂ ਨੱਬੇ ਕਰ ਲਈਏ, ਪਚਾਨਵੇਂ ਕਰ ਲਈਏ, ਪਚਾਸੀ ਹਜ਼ਾਰ ਚੋਂ ਦੋ ਹਜ਼ਾਰ ਰੁਪਏ ਛੋਟ ਹੋ ਜੂਗੀ। ਇਹ ਅੱਸੀ ਹਜ਼ਾਰ ਦੀ ਝੋਟੀ ਹਾਂ ਵੀ। ਬਾਕੀ ਮੌਕੇ 'ਤੇ ਵੀਰ ਭਰਾ ਫੋਨ ਲਾਵੇ, ਮਾਣ ਤਾਣ ਕਰ ਲਾਂਗੇ। ਤੀਜੇ ਨੰਬਰ 'ਤੇ ਆ ਗਈ ਵੀਰ ਜੀ ਇੱਕ ਬਹੁਤ ਹੀ ਖੂਬਸੂਰਤ ਚੰਗੇ ਵੱਡੇ ਕੱਦ ਰਿਕਾਰਡ ਵਾਲੀ। ਤੇ ਵੀਰ ਜੀ ਮੱਝ ਉੱਧਰ ਦੀ ਹਰਿਆਣੇ ਦੀ, ਸਿਰਫ ਮੈਂ ਸਾਂਭਣ ਦੀ ਲੋੜ ਹੈ, ਬਿਲਕੁਲ ਤਾਜ਼ੀ ਸੂਈ ਆ। ਆਹ ਵੇਖੋ ਮਗਰ ਇਹਦੇ ਕੱਟੀ ਜੇ, ਗਿੱਲਾ ਨਾੜੂ ਬਿਲਕੁਲ, ਆਹ ਵੇਖੋ ਨਾੜੂ ਨਾਲ ਹੀ ਲੱਗਾ ਆ, ਮਗਰ ਕੱਟੀ ਇਹਦੇ। ਇਹ ਥੱਲੇ ਵੀਰ ਜੀ ਹੋਣੀ ਨੌਆਂ ਤੋਂ ਕੋਈ ਦਸ ਕਿਲੋ ਲਾਗੇ ਬੋਲਾ ਤਿਆਰ ਹੋਊਗਾ। ਵੇਖੋ ਥੱਲੇ ਗੱਡੀ ਸਾਫ਼ ਹੈ। ਆਹ ਵੇਖੋ ਚੋਣ ਚਵਾ ਬਹੁਤ ਸਾਫ਼, ਫਿਰ ਵੀਰ ਜੀ ਥੋੜ੍ਹੀ ਸਾਂਭਣ ਵਾਲੀ ਆ। ਵੀਰ ਭਰਾ ਨੇ ਪੈਸੇ ਪੈਸੇ ਖਰਚ ਕੇ ਲਿਆਇਆ ਸੀ ਪਿਛਲੇ ਸੂਏ, ਐਰਕਾਂ ਚਲੋ ਉਹ ਬਾਹਰ ਬੂਰ ਚਲੇ ਗਏ ਸੀ, ਘਰ ਨਹੀਂ ਸਾਂਭਣ, ਸੁੱਕੀ ਤੂੜੀ ਤੋਂ ਮੈਂ ਆਈ ਜੇ, ਅੱਜ ਹੀ ਆਈ ਜੇ। ਜੇ ਵੀਰ ਭਰਾ ਕੋ ਸਾਂਭੂਗਾ ਤੇ ਬਾਰਾਂ ਤੇਰਾਂ ਕਿਲੋ ਦੁੱਧ ਦੇ ਦੂਗੀ ਮੈਂ। ਚੰਗੇ ਵੱਡੇ ਕੱਦ ਵਾਲੀ ਆ, ਵੇਖੋ ਕਿੱਡਾ ਕੱਦ ਹੈ ਮੈਂ ਦਾ। ਤੇ ਚੋਣ ਚਵਾ ਬਿਲਕੁਲ ਸਾਫ਼, ਇੱਕ ਨੰਬਰ ਪੋਲੀ ਵੀਰ ਜੀ ਰੂੰ, ਕੋਈ ਥਣਾਂ ਦੀ ਵਾਧ ਘਾਟ ਨਹੀਂ, ਬਿਲਕੁਲ ਬਰਾਬਰ ਸਾਰੇ ਕੰਨੀਆਂ। ਤੇ ਵੀਰ ਜੀ, ਜੇ ਉਹ ਮੈਂਹ ਰਾਜੀ ਹੁੰਦੀ ਤੇ ਮੈਂ ਤਾਂ ਵੀਰ ਜੀ ਲੱਖ ਰੁਪਈਆ ਮੁੱਲ ਕਰਾਉਣ ਵਾਲੀ ਸੀ। ਸਿਰਫ ਮੈਂਹ ਦੀ ਇੱਕੋ ਹੀ ਕਮੀ ਥੋੜ੍ਹੀ ਜਿਹੀ ਮੈਂਹ ਸਾਂਭਣ ਵਾਲੀ ਆ। ਤੇ ਬਾਕੀ ਵੀਰ ਜੀ ਹਾਰੀ ਸਾਰੀ ਮੈਂਹ ਨੂੰ ਐਡਾ ਥਣ ਚੱਡਾ ਲੇਵਾ ਨਹੀਂ ਜੇ ਲੱਗਦਾ। ਆਹ ਵੇਖੋ, ਐਡਾ ਥਣ ਲੇਵਾ ਨਹੀਂ ਜੇ ਲੱਗਦਾ ਤੇ ਸਾਂਭਣ ਵਾਲੀ ਆ ਮੈਂਹ। ਤੇ ਉੱਦਾਂ ਦੇ ਵੀਰ ਜੀ ਮੈਂਹ ਨੱਬੇ ਹਜ਼ਾਰ ਲੱਖ ਦੀ ਸੀ, ਚਲੋ ਹੁਣ ਥੋੜ੍ਹੀ ਜਿਹੀ ਮੈਂਹ ਸਾਂਭਣ ਵਾਲੀ ਆ, ਵੀਰ ਭਰਾ ਕੋ ਸਾਂਭ ਲੇ ਤੇ ਬਾਕੀ ਦੁੱਧ ਦੀਆਂ ਨਦੀਆਂ ਵੀ ਵਿਕਾਈ ਜਾਊਗੀ। ਤੇ ਹੁਣ ਵੀਰ ਜੀ ਮੁੱਲ ਇਹਦਾ ਪਝੱਤਰ ਹਜ਼ਾਰ ਰੁਪਈਆ, ਸੱਤਰ ਹਜ਼ਾਰ ਦੀ ਮੈਂ ਹਾਂ ਨਾ ਦੇ ਦਾਂਗੇ। ਨੌ ਦਸ ਕਿਲੋ ਵੀਰ ਜੀ ਬੋਲਾ ਹੀ ਉਹ ਥੱਲੇ ਤਿਆਰ ਮੈਂਹ ਥੱਲੇ। ਆ ਵੇਖੋ, ਆ ਵੇਖੋ, ਪੂਰੇ ਚੰਗੇ ਕੱਦ ਰਿਕਾਰਡ ਵਾਲੀ, ਚੋਣ ਚਵਾ ਦੀ ਬਿਲਕੁਲ ਸਾਫ਼। ਚੌਥੇ ਨੰਬਰ ਤੇ ਆ ਗਈ ਵੀਰ ਜੀ ਵੈੜ। ਆ ਵੇਖੋ, ਬਿਲਕੁਲ ਠੰਡੀ ਸੀਲ ਆ। ਥੱਲੇ ਬਹਿ ਕੇ ਵਿਖਾ ਵੈੜ। ਦੂਜਾ ਸੂਆ ਵੈੜ ਸੂਈ ਜੇ। ਵੇਖੋ ਵੀਰ ਜੀ, ਮਗਰ ਵੈੜ ਦੇ ਵੱਛੀ ਜੇ, ਇਹਦੇ ਥੱਲੇ ਦਸ ਕਿਲੋ ਦੁੱਧ ਤਿਆਰ ਹੋਊਗਾ ਜੀ। ਆ ਵੇਖੋ, ਇਦਾਂ ਹੀ ਠੰਡੀ। ਬਹਿ ਜਾਓ ਥੱਲੇ, ਧਾਰਾਂ ਮਾਰਦੇ, ਧਾਰਾਂ ਮਾਰੋ, ਬਿਲਕੁਲ ਪੋਲੀ ਰੂੰ ਵਰਗੀ। ਆ ਲਓ, ਇਦਾਂ ਹੀ ਪਸਮ ਪਊਗੀ, ਚਿੱਟਾ ਦੁੱਧ। ਕਾਕਾ ਮਗਰ ਲੈਣਾ, ਮਗਰਲਾ ਮਾਰੀ ਗਈਆਂ ਇਹਦੀਆਂ। ਆ ਪੋਲੀ ਰੂੰ ਵਰਗੀ। ਚਲੋ ਅਗਲੀ ਨੇ ਮਾਰ। ਚਲੋ ਜੀ, ਆ ਵੇਖੋ ਵੀਰ ਜੀ, ਬਿਲਕੁਲ ਹੀ ਅੱਗੋਂ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾ ਦਈਏ, ਬਹੁਤ ਹੀ ਠੰਡੀ ਸੀ। ਮਗਰ ਵੀਰ ਜੀ ਇਹਦੇ ਵੱਛੀ ਜੀ, ਫੇਸ ਕੁਆਲਿਟੀ ਚੈੱਕ ਕਰ ਲਓ। ਆ ਮਗਰ ਵੱਛੀ ਜੀ, ਕੋਈ ਪੰਦਰਾਂ ਤੋਂ ਵੀਹਾਂ ਦਿਨਾਂ ਦੀ ਸੂਈ ਜੇ। ਆ ਵੇਖੋ ਵੱਛੀ। ਤੇ ਇਹ ਵੀਰ ਜੀ ਸਾਂਭ ਵਾਲੇ ਕੋ ਆਈ ਆ। ਤੁਹਾਨੂੰ ਪਤਾ ਇੱਧਰ ਦੇ ਏਰੀਏ ਦੇ ਪਰਲੇ ਬੰਨੇ ਥੋੜ੍ਹਾ ਜਿਹਾ ਪਾਣੀ ਪੂਣੀ, ਲੋਕਾਂ ਦੇ ਪੱਠੇ ਪੁੱਠੇ ਸਭ ਮਰ ਗਏ ਸੀ ਤੇ ਡੰਗਰ ਥੋੜ੍ਹਾ ਪੱਠਿਆਂ ਖੁਣਾ ਟੁੱਟੇ ਨੇ। ਬਾਕੀ ਸਾਂਭਣ ਵਾਲੀਆਂ ਵੈੜ, ਡੰਗਰ ਸਾਂਭਣ ਵਾਲੇ ਪਸ਼ੂ ਸਾਰੇ ਹੀ। ਇਹ ਦੁੱਧ ਦੀਆਂ ਨਹਿਰਾਂ ਗਈਆਂ, ਬਹੁਤ ਹੀ ਥੱਲਿਓਂ ਸਾਫ਼ ਆ ਵੈੜ। ਤੇ ਮੁੱਲ ਵੀਰ ਜੀ ਵੈੜ ਦਾ ਆਪਾਂ ਕੋਈ ਪੰਤਾਲੀ ਨਹੀਂ ਕਰਨਾ, ਪੰਜਾਹ ਨਹੀਂ ਕਰਨਾ, ਚਾਲੀ ਹਜ਼ਾਰ ਚੋਂ ਵੀਰ ਜੀ ਤਿੰਨ ਹਜ਼ਾਰ ਰੁਪਏ ਛੋਟ ਹੋਊਗੀ। ਸੈਂਤੀ ਹਜ਼ਾਰ ਦੀ ਵੈੜ ਹਾਂ ਨਾ ਆਪਾਂ ਦੇ ਦਾਂਗੇ। ਜੇ ਸਾਂਭੂਗਾ ਵੀਰ ਭਰਾ, ਦੁੱਧ ਚੌਦਾਂ ਪੰਦਰਾਂ ਕਿਲੋ ਬੜੇ ਅਰਮਾਨ ਨਾਲ ਦੇ ਦੂੰਗਾ, ਪੱਠੇ ਪੁੱਠੇ ਪਾਊਗੀ। ਵੇਖੋ ਇੰਨੇ ਨਾ ਵੈੜ ਪਸਮ ਪੀ ਜਾ। ਵੇਖੋ ਥਣਾਂ, ਆਹ ਵੇਖੋ, ਵੇਖੋ ਥਣਾਂ ਦਾ ਥਣਾਂ ਦਾ ਸਾਈਜ਼ ਤੇ ਗੈਪ। ਤੇ ਬਾਕੀ ਵੀਰ ਜੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ।